ਅਕਦੀ ਸਾਡੇ ਵੱਲੋਂ ਗੁਰਦਾਸਪੁਰ ਪੁਲਿਸ ਵੱਲੋਂ ਜਿਹੜਾ ਹੈਗਾ ਪੂਰਾ ਇਹ ਜਿਹੜੇ ਹੈਗੇ ਕ੍ਰਾਈਮ ਦੇ ਅਗੇਂਸਟ ਜਿਹੜੀ ਕਾਰਵਾਈ ਨਿਰੰਤਰ ਜਾਰੀ ਹੈਗੀ ਐਂਡ ਉਸੇ ਸੀਰੀਜ਼ ਤੇ ਜਿਹੜਾ ਹੈਗਾ ਕੱਲ ਪੁਲਿਸ ਥਾਣਾ ਪੁਲਿਸ ਘਰਮ ਤੋਂ ਦੇ ਵੱਲੋਂ ਇੱਕ ਦੋ ਵਿਅਕਤੀ ਜਿਹੜੇ ਫੜੇ ਗਏ ਸੀਗੇ ਉਹਨਾਂ ਕੋਲ ਇੱਕ ਪਿਸਤਲ ਵੀ ਮਿਲਿਆ ਸੀ ਬਿਨਾ ਮੈਗਜ਼ੀਨ ਰਾਉਂਡਸ ਅਲੋਂਗ ਵਿਦ 266 ਗ੍ਰਾਮ ਜਿਹੜੇ ਹੀਰੋਇਨ ਉਹ ਵੀ ਰਿਕਵਰ ਹੋਈ ਹੈ ਅਸੀਂ ਬਿਲਕੁਲੀ ਚੈੱਕ ਕਰੇ ਸਾਡਾ ਜਿਹੜਾ ਕ੍ਰਾਈਮ ਕ੍ਰਿਮੀਨਲ ਸਪੈਸ਼ਲੀ ਜਿਹੜਾ ਹੈਗੇ ਉਹ ਉਹਨਾਂ ਦੇ ਖਿਲਾਫ ਸਾਡਾ ਜਿਹੜਾ ਮਹਿੰਮ ਹੈ ਉਹ ਕੰਟੀਨਿਊ ਜਿਹੜੀ ਹੈਗੀ ਵੈਲੂ ਪਰ ਉਹ ਕਹਿੰਦਾ ਕੋਈ ਬੈਕਗ੍ਰਾਉਂਡ ਵੀ ਹੈਗਾ ਜੀ ਉਹ ਸਾਰੀ ਚੀਜ਼ ਅਸੀਂ ਐਕਸਪਲੋਰ ਕਰ ਰਹੇ ਹਾਂ ਅਜੇ ਤੱਕ ਨਾ ਪਤਾ ਹੀ ਹੋਇਆ ਅਸੀਂ ਜਿਹੜਾ ਹੈਗਾ ਪ੍ਰੋਪਰ ਇਨਟੈਰਗੇਟ ਕਰਕੇ ਉਹ ਸਾਰੀ ਚੀਜ਼ ਜਨਤਕ ਪਬਲਿਕ ਸੇਫਟੀ ਨੂੰ ਅਨਸ਼ੂਰ ਕਰਨ ਵਾਸਤੇ ਲਾਨੂੰ ਲ ਨੂੰ ਮੇਨਟੇਨ ਕਰਨ ਵਾਸਤੇ ਜਿਹੜੇ ਮੈਨੂੰ ਡੀਜੀਪੀ ਸਾਹਿਬ ਉਹਨਾਂ ਦੀ ਟੈਲੀਫੋਨ ਜਿਹੜੀ ਨਗਾਤਾਰ ਜਿਹੜੀ ਸਾਡੀ ਗਾਈਡਲਾਈਨ ਹੈ ਐਂਡ ਜਿਹੜਾ ਇੰਡੀਪੈਂਡੈਂਸ ਡੇ ਜਿਹੜਾ ਨੇੜੇ ਆ ਨਾ ਇਹਨੂੰ ਦੇਖਦੇ ਹੋਏ ਅਸੀਂ ਜਿਹੜਾ ਹੈ ਵੀ ਰਿਪਲੀਟ ਨੂੰ ਵੀ ਇਨਸ਼ੋਰ ਕੀਤਾ ਹੈ ਐਂਡ ਸਾਡੇ ਵੱਲੋਂ ਇਹ ਕਾਰਵਾਈ ਜਿਹੜੀ ਹੈਗੀ ਜਿਹੜੇ ਆਰਮ ਸ਼ੈਕਟ ਦੇ ਤਹਿਤ ਜਿਹੜਾ ਮਾੜੇ ਅੰਸ਼ਾ ਦੇਤਾ ਹੈ ਤਾਂ ਇਸ ਤੋਂ ਇਲਾਵਾ ਨਸ਼ੇ ਦੇ ਖਿਲਾਫ ਜਿਹੜੀ ਸ਼ਾਦੀ ਮਹਿੰਮ ਹੈ ਉਹ ਵੀ ਕੰਟੀਨਿਊ ਜਿਹੜੀ ਜਾ ਰਹੀ ਹੈ ਐਂਡ ਜਿਹੜਾ ਇਹਨਾਂ ਨਸ਼ਾ ਵਿਰੋਧੀ ਦਾ ਜਿਹੜਾ ਸ਼ਾਦੀ ਮਹਿੰਮ ਹੈ ਉਹਦੇ ਅਗੇਨ ਉਹਦੇ ਅੰਤर्गत ਜਿਹੜਾ ਸਾਡਾ ਐਕਸ਼ਨ ਹੈ ਉਹ ਵੀ ਕੰਟੀਨਿਊ ਹੈ ਸਾਡੀ ਜਿਹੜੀ ਗਾਉਂਡ ਟੀਮ ਹੈ ਉਹ ਕਾਫੀ ਮਿਹਨਤ ਕਰ ਰਹੀ ਹੈ ਜੋ ਸਾਨੂੰ ਸਾਡੇ ਤੋਂ ਇਸ ਤੋਂ ਇਲਾਵਾ ਜਿਹੜੀ ਸ਼ੇ ਪੰਜਾਬ ਹੈ ਮਾਨਯੋਗ ਸੀਐਮ ਸਾਹਿਬ ਨੇ ਜਿਹੜੀ ਲਾਂਚ ਕੀਤੀ ਸੀ ਸ਼ੇ ਪੰਜਾਬ ਹੈਲਪ ਐਂਡ ਉਹਦੇ 'ਚ ਵੀ ਸਾਨੂੰ ਕਾਫੀ ਮਿਲਿਆ ਪਬਲਿਕ ਦੇ ਸੰਹੁ ਕਾਫੀ ਟਿੱਪ ਮਿਲਦੀ ਹੈਗੀ ਉਹਦੇ 'ਚ ਵੀ ਅਸੀਂ ਪਰਚੇ ਦਰਜ ਕਰਦੇ ਹੈ ਲਗਭਗ 130 ਦੇ ਲਗਭਗ ਅਸੀਂ ਬੱਚੇ ਹਲੇ ਤੱਕ ਜਿਹੜੇ ਸ਼ੇ ਪੰਜਾਬ ਦੇ ਪਤੇ ਦਰਜ ਕਰ ਚੁੱਕੇ ਹੈ ਤਾਂ ਪਬਲਿਕ ਦਾ ਵੀ ਜਿੰਨਾ ਸਾਨੂੰ ਫੀਡਬੈਕ ਮਿਲਿਆ ਰਿਸਪਾਂਸ ਮਿਲਿਆ ਅਸੀਂ ਉਹਨਾਂ ਤੇ ਸਰਕਾਰ